ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਤੁਹਾਡੇ ਬੇਟੇ ਦਾ ਜੀ?
ਕੀ ਨਾਮ? ਉਹਦਾ ਨਾਮ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਦੇ ਫਾਦਰ ਲੱਗਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਉਹਨਾਂ ਤੇ ਕਤਲ ਕਰਨ ਦੇ ਇਲਜ਼ਾਮ ਲੱਗੇ ਨੇ?
ਉਹਨਾਂ ਬਾਰੇ ਜੀ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ, ਇਲਜ਼ਾਮ ਲੱਗੇ ਆ, ਮੈਂ ਤਾਂ ਮੀਡੀਆ 'ਚ ਹੀ ਦੇਖਿਆ ਜੀ ਕਿ ਉਹਨਾਂ ਨੇ ਕਤਲ ਕੀਤਾ ਜਾਂ ਕਿਹਨੇ ਕੀਤਾ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਜੀ।
ਜੀ।
ਅੱਛਾ, ਲਾਸਟ ਟਾਈਮ ਕਦੋਂ ਤੁਹਾਡੀ ਤਾਂ ਗੱਲਬਾਤ ਹੁੰਦੀ ਹੈ ਅੰਮ੍ਰਿਤਪਾਲ ਨਾਲ?
ਇਕੱਤੀ ਤਰੀਕ ਨੂੰ ਜੀ, ਉਹ ਪਹਿਲੀ ਤਰੀਕ ਨੂੰ ਘਰੋਂ ਗਿਆ, ਇਕੱਤੀ ਤਰੀਕ ਨੂੰ ਆ, ਘਰੇ ਹੀ ਸੀਗਾ ਉਹ, ਤੇ ਪਹਿਲੀ ਤਰੀਕ ਨੂੰ ਮੈਂ ਕੰਮ ਤੇ ਚਲਿਆ ਗਿਆ ਤੇ ਮੇਰੇ ਮਗਰੋਂ ਉਹ ਚਲਿਆ ਗਿਆ ਤੇ ਉਸ ਤੋਂ ਬਾਅਦ ਨਹੀਂ।
ਤੁਹਾਡੇ ਧਿਆਨ 'ਚ ਹੈਗਾ ਇਸ ਤਰ੍ਹਾਂ ਦਾ ਮਾਮਲਾ ਵੀ ਕੰਚਨ ਕੁਮਾਰੀ ਨਾਲ ਕੋਈ ਗੱਲਬਾਤ ਹੋਈ ਹੋਵੇ?
ਨਹੀਂ ਜੀ, ਮੈਂ- ਮੈਨੂੰ ਨਹੀਂ ਇਸ ਬਾਰੇ ਪਤਾ ਕੋਈ ਉਹਦੇ ਨਾਲ ਕੀ ਉਹਦਾ ਚੱਲਦਾ ਸੀ, ਕੀ ਨਹੀਂ ਚੱਲਦਾ ਸੀ, ਕੀ ਸੀਗੀ ਗੱਲਬਾਤ ਕਿ ਕੋਈ ਨਹੀਂ ਸੀ।
ਤੁ- ਤੁਹਾਡੇ ਨਾਲ ਕਦੇ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ?
ਮੈਂ ਕੁਛ ਨਹੀਂ ਕਹਿ ਸਕਦਾ। ਨਹੀਂ ਜੀ, ਮੈਂ ਇਸ ਹੋਣ ਵਾਲੇ ਮਸਲੇ ਨੂੰ ਤਾਂ ਮੈਨੂੰ ਕੋਈ ਪਤਾ ਨਹੀਂਗਾ। ਇਹ ਤੋਂ ਪਹਿਲਾਂ ਇੱਕ ਵਾਰੀ ਹੋਈ ਸੀ ਗੱਲ ਵੀ ਉਹ ਕੁੜੀ ਘਰੇ ਆਈ ਸੀ, ਪਤਾ ਨਹੀਂ ਉਹ ਮਾਫੀ ਮੂਫੀ ਮੰਗ ਕੇ ਗਈ ਸੀ, ਨਹੀਂ ਪੈਸੇ ਪੂਸੇ ਦਿੱਤੇ ਸੀ ਉਹਨੂੰ, ਤੇ ਉਦੋਂ ਪਤਾ ਨਹੀਂ ਇਹ ਬੰਦ ਬੁੰਦ ਵੀ ਕਰ ਗਈ ਸੀ ਆਪਦਾ ਇਹ ਸਿਸਟਮ,
ਪਹਿਲਾਂ ਵਾਲੇ ਮਸਲੇ
ਹੂੰ।
ਤੇ ਉਸ ਤੋਂ ਬਾਅਦ ਆ ਇਹ ਇਹ ਕੁੜੀ ਪਤਾ ਨਹੀਂ ਇਹ ਸੀ ਕਿ ਮੈਨੂੰ ਸੁਣਿਆ ਵੀ ਕੋਈ ਕੁੜੀ ਮਤਲਬ ਆਈ ਸੀਗੀ ਵੀ ਜਿਹੜੀ ਹਾਂ ਮਾਫੀ ਮੰਗ ਕੇ ਗਈ ਸੀ, ਤੇ ਉਹ ਨਹੀਂ ਪਤਾ ਕੌਣ ਸੀ ਕੌਣ।
ਆਈ ਆਈ ਕੁੜੀ ਸੀ ਉਹ? ਜੀ, ਮਾਫੀ ਮੰਗ ਕੇ ਗਈ ਸੀ। ਹੋਰ ਹੋ ਸਕਦੀ। ਅੱਛਾ ਅੱਛਾ
ਇਹ ਦੋ ਜਿਹੜੇ ਹਿਰਾਸਤ 'ਚ ਲਿੱਤੇ ਨੇਗੇ, ਇਹ ਕਦੇ ਆਏ ਨੇ ਤੁਹਾਡੇ ਘਰੇ?
ਇਹ ਜੀ ਪਿੰਡੋਂ ਹੀ ਆ ਮੁੰਡਾ, ਹੁਣ ਗੁਆਂਢ ਮੱਥੇ ਆ, ਕਈ ਵਾਰੀ ਆ ਵੀ ਜਾਂਦਾ ਸੀਗਾ।
ਹੂੰ।
ਤੇ ਦੂਜਾ ਮੁੰਡਾ ਤਾਂ ਉਹ ਹਰੀਕਿਆਂ ਦਾ, ਉਹ ਨਹੀਂ ਮੈਂ ਮੈਂ ਨਹੀਂ ਉਹਦੇ ਬਾਰੇ ਜਾਣਦਾ।
ਕਦੇ ਘਰੇ ਮਿਲਣ ਆਉਂਦੇ ਰਹੇ ਅੰਮ੍ਰਿਤਪਾਲ ਜੀ ਨੂੰ ਇਹ?
ਨਹੀਂ, ਮੈਂ ਤਾਂ ਦਿਨੇ ਘਰੇ ਨਹੀਂ ਹੁੰਦਾ ਜੀ, ਮੈਂ ਤਾਂ ਰਾਤ ਨੂੰ ਜਾਣਾ ਹਨੇਰੇ ਹੋਏ,
ਅੱਛਾ, ਕੀ
ਅੱਛਾ, ਤੁਸੀਂ
ਤੇ ਸੁਬਾਹ ਆ ਜਾਣਾ ਜੀ।
ਕਹਿਣਾ ਚਾਹੁੰਦੇ ਹੋ, ਵਿਰੋਧੀ ਅ, ਕਾਫੀ ਇਲਜ਼ਾਮ ਲਾ ਰਹੇ ਨੇਗੇ ਗੰਭੀਰ।
ਤੁਹਾਡੇ ਬੇਟੇ ਦੇ?
ਸਾਡਾ ਬੇਟਾ ਇਹੋ ਜਿਹਾ ਇਲਜ਼ਾਮਾਂ ਵਾਲਾ ਹੈ ਨਹੀਂ ਗਾ ਜੀ।
ਹੂੰ।
ਸਹੀ ਸੀ ਉਹ?
ਇਹੀ ਹਾਂ, ਬਿਲਕੁਲ ਜੀ।
ਤੁ- ਤੁਸੀਂ ਕੀ ਕੰਮ ਕਰਦੇ ਹੋ?
ਮੈਂ ਰਾਜ ਮਿਸਤਰੀ ਦਾ ਕੰਮ ਕਰਦਾ।
ਮਿਸਤਰੀ ਦਾ ਕੰਮ ਕਰਦੇ ਹੋ। ਤੇ ਤੁਹਾਡੇ ਵਕੀਲ ਸਾਹਿਬ ਕਿਹੜੇ ਨੇ?
ਸਾਡੇ ਵਕੀਲ ਸਾਹਿਬ ਖਾਰਾ ਸਾਹਿਬ ਕੋਲੇ ਆਏ ਆ ਜੀ ਅਸੀਂ, ਇਹ ਕਰਨਗੇ।
ਆਈ ਤੁਹਾਨੂੰ ਇਨਸਾਫ ਦਿਵਾਉਣਗੇ?
ਹਾਂਜੀ ਹਾਂਜੀ, ਖਾਰਾ ਸਾਹਿਬ ਕੋਲੇ ਆਏ ਆ ਅਸੀਂ, ਇਹ ਕਰਨਗੇ ਜੋ ਵੀ ਕਰਨਗੇ।
ਅੱਛਾ, ਇੱਕ ਇਹ ਵੀ ਦੱਸੋ, ਤੁਹਾਡਾ ਬੇਟਾ ਕਦੀ ਵਿਦੇਸ਼ 'ਚ ਗਿਆ ਸੀ ਤੇ ਤੁ- ਤੁਹਾਨੂੰ ਇਸ ਤੋਂ ਪਹਿਲਾਂ?
ਕਾਫੀ ਚਿਰ ਪਹਿਲਾਂ ਗਿਆ ਸੀਗਾ ਜੀ, ਪਤਾ ਨਹੀਂ ਮੈਂ ਸ਼ਾਇਦ ਮਲੇਸ਼ੀਆ ਕਹਿੰਦਾ ਸੀ ਗਿਆ ਸੀਗਾ ਕੋਈ ਕਾਫੀ ਚਿਰ ਪਹਿਲਾਂ, ਪਰ ਉੱਥੋਂ ਧੱਕੇ ਧੁੱਕੇ ਖਾ ਕੇ ਰੁਲ ਖੁਲ ਕੇ ਹੀ ਆ ਗਿਆ ਸੀ ਥੋੜ੍ਹੇ ਚਿਰ ਬਾਅਦ।
ਕਿੱਥੇ ਗਿਆ ਸੀ? ਨਹੀਂ, ਬੇਰੋਜ਼ਗਾਰੀ, ਰੋਜ਼ਗਾਰ ਵਾਸਤੇ ਵਾਸਤੇ ਆ ਗਿਆ ਸੀ।
ਹਾਂ, ਰੁਜ਼ਗਾਰ ਵਾਸਤੇ ਗਿਆ ਸੀਗਾ ਜੀ। ਹਾਂ, ਉਹਦੇ ਕੋਈ ਉਹ ਹਾਂ, ਉਹ
ਉਦੋਂ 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 ਬਾਣੇ ਦੇ ਵਿੱਚ ਸੀਗੇ ਕਿ?
ਉਦੋਂ ਦਮਾਲਾ ਸੇ ਆ ਕੇ। ਹਾਂ ਜੀ, ਬਾਣੇ 'ਚ ਹੀ ਸੀ, ਬਾਣੇ 'ਚ ਤਾਂ ਬਹੁਤ ਸ਼ੁਰੂ ਤੋਂ ਆ ਜੀ, ਨਿੱਕਾ ਹੁੰਦਾ ਹੀ।
ਹੂੰ।
ਤੇ ਉਹ ਕਿਸੇ ਅਹ, ਜਿਹੜਾ ਏਜੰਟ ਹੁੰਦਾ ਉਹਨੇ ਭੇਜਿਆ ਸੀਗਾ ਪਾਰਕਾਂ ਵਾਸਤੇ, ਪਰ ਉੱਥੇ ਕੋਈ ਹੋਰ ਸੀਗਾ, ਕੋਈ ਮੱਛੀ ਮੁੱਛੀ ਦਾ ਕੰਮ ਕੋਈ ਹੈ, ਉਹ ਕਰਦਾ ਨਹੀਂ
ਜੀ।
ਸ਼ੁਰੂ ਤੋਂ ਹੀ ਗੁਰਬਾਣੀ ਨਾਲ ਜੁੜਿਆ ਹੋਇਆ ਸਿੱਖੀ ਨਾਲ।
ਸੀਗਾ ਜੀ। ਹਾਂਜੀ ਹਾਂਜੀ, ਗੁਰੂ ਘਰ।
ਤਾਂ ਉਦੋਂ ਵੀ ਇਹੀ ਰਿਕੁਐਸਟ ਸੀ ਕਿ ਇਹਨਾਂ ਤੋਂ ਕੋਈ ਚੀਜ਼ ਰਿਕਵਰ ਨਹੀਂ ਹੋਣੀ। ਰਿਕਵਰ ਆਲਰੇਡੀ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਮੁਤਾਬਕ ਉਹ ਰਿਕਵਰ ਹੋ ਚੁੱਕਾ, ਫਰਦਰ ਕੋਈ ਰਿਕਵਰੀ ਨਹੀਂ ਕਰਨੀ। ਮੋਬਾਈਲ ਵਗੈਰਾ ਵੀ ਇਹਨਾਂ ਨੂੰ ਹੈਂਡਓਵਰ ਕੀਤਾ ਹੋਇਆ ਹੈ। ਅੱਜ ਮੈਨੂੰ ਉਮੀਦ ਬਹੁਤ ਹੈ ਕਿ ਅੱਜ ਜਿਹੜਾ ਜੁਡੀਸ਼ੀਅਲ ਰਿਮਾਂਡ ਬਣਦਾ, ਪੁਲਿਸ ਰਿਮਾਂਡ ਨਹੀਂ ਬਣਦਾ।
ਤੁਸੀਂ ਇਹਦੇ ਅਪੀਲ ਕਰੋਗੇ?
ਹਾਂ, ਅਸੀਂ ਬਹਿਸ ਕਰਾਂਗੇ। ਜੇ ਅਗਰ ਇਹ ਪ- ਜੇ ਪੁਲਿਸ ਰਿਮਾਂਡ ਮੰਗਦੇ ਨੇ ਤਾਂ ਮੈਂ ਇਹੀ ਰਿਕੁਐਸਟ ਕਰੂੰਗਾ ਕਿ ਜਦੋਂ ਆਲਰੇਡੀ ਕੋਈ ਵੈਪਨ ਰਿਕਵਰੀ ਨਹੀਂ ਇਸ ਦੇ ਵਿੱਚ ਹੋਣਾ, ਤੇ ਜਿਹੜੇ ਨਿੱਕੀਆਂ ਮੋਟੀਆਂ ਚੀਜ਼ਾਂ ਰਿਕਵਰ ਹੋ ਚੁੱਕੀਆਂ ਨੇ ਤੇ ਇਸ ਦੇ ਵਿੱਚ ਫਰਦਰ ਜਿਹੜੀ ਰਿਕਵਰੀ ਦੀ ਨਹੀਂ ਕੋਈ ਲੋੜ, ਤੇ ਮੈਟਰ ਆਫ ਐਵੀਡੈਂਸ ਹੈ, ਬਲਾਈਂਡ ਮਰਡਰ।
ਖੈਰਾ ਸਾਹਿਬ, ਇਹਨਾਂ ਦੇ ਇਲਜ਼ਾਮ ਬੇਤੁਕੇ ਲਾਏ ਜਾ ਰਹੇ ਨੇ ਕਿ ਕੀ ਕਹਿਣਾ ਚਾਹੁੰਦੇ ਹੋ? ਕਾਫੀ
ਦੇਖੋ, ਇਹ ਚਲਾਨ ਦਾ ਪਾਰਟ ਬਣਦੇ ਜਾਂ ਨਹੀਂ ਬਣਦੇ, ਇਹ ਜੋ ਮਰਜ਼ੀ ਬੋਲੀ ਜਾਣ, ਸੋਸ਼ਲ ਮੀਡੀਆ ਜੋ ਮਰਜ਼ੀ ਲੋਕ ਬੋਲੀ ਜਾਣ, ਝੂਠੇ ਬੰਦੇ ਫਸਾਏ ਨੇ, ਕੋਈ ਉਹਨਾਂ ਦਾ ਲਿੰਕ ਨਹੀਂ ਬਣਦਾ। ਉਸ ਲੇਡੀ ਨੂੰ ਲੱਖਾਂ ਲੋਕ ਨਫ਼ਰਤ ਕਰਦੇ ਸੀ, ਉਹ ਕੌਣ ਇਸ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰ ਗਿਆ ਪਤਾ ਨਹੀਂ।
ਅੱਛਾ, ਇੱਕ ਦੱਸੋ, ਆਹ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਜੀ, ਤੁਸੀਂ ਇਸ ਤੋਂ ਸਹਿਮਤ ਹੋ?
ਨਹੀਂ, ਪੋਸਟਮਾਰਟਮ ਤਾਂ ਦੇਖੋ, ਉਹਦਾ ਮਰਡਰ ਤਾਂ ਐਡਮਿਟਡ ਹੀ ਹੈ। ਜੇ ਫੋਰ ਐਗਜ਼ਾਮਪਲ ਮਰੀ ਤਾਂ ਹੈ ਹੀ ਹੈ ਨਾ ਜੀ ਉਹ। ਸਾਡੇ ਸਾਡਾ ਪੁਆਇੰਟ ਇੰਨਾ ਹੈ ਕਿ ਇਹਨਾਂ ਬੰਦਿਆਂ ਨੇ ਮਰਡਰ ਨਹੀਂ ਕੀਤਾ, ਹੋਰ ਕਿਸੇ ਨੇ ਕੀਤਾ, ਸਾਡਾ ਕੋਈ ਲਿੰਕ ਨਹੀਂ।
ਜੀ, ਅੱਜ ਤੁਹਾਡੇ ਨਾਲ ਆਪਣਾ ਅੰਮ੍ਰਿਤਪਾਲ ਮਹਿਰੋਂ ਦੇ ਫਾਦਰ ਸਾਹਿਬ ਵੀ ਆਏ?
ਹਾਂ, ਉਹਨਾਂ ਦੇ ਫਾਦਰ ਸਾਹਿਬ ਨੇ, ਬਾਬਾ ਹਰਦੀਪ ਸਿੰਘ ਦਲ ਖਾਲਸਾ ਤੋਂ ਆਏ ਹੋਏ ਨੇ, ਕਾਫੀ ਸੰਗਤ ਵੀ ਨਾਲ ਆਈ ਹੈ। ਸਭ ਨੂੰ ਪਤਾ ਹੈ ਕਿ ਉਹ ਲੇਡੀ ਜਿਹੜੀ ਗਲਤ ਸੀ, ਉਹਨੇ ਬਹੁਤ ਸੁਸਾਇਟੀ 'ਚ ਬੱਚਿਆਂ ਦਾ ਬੇੜਾ ਗਰਕ ਕੀਤਾ ਹੈ, ਤਾਂ ਇਹ ਬੰਦੇ ਜਿਹੜੇ ਝੂਠੇ ਫਸਾਏ ਨੇ ਇਸ ਕੇਸ।
ਅੰਮ੍ਰਿਤਪਾਲ ਦਾ ਮਹਿਰੋਂ ਦਾ ਵੀ ਕੇਸ ਤੁਸੀਂ ਲੜੋਗੇ?
ਹਾਂ, ਮੈਂ ਹੀ ਲੜ ਰਿਹਾ ਜੀ।
ਉਹਨਾਂ ਦਾ ਵੀ?
ਹਾਂ, ਉਹ ਤਾਂ ਜੋ ਮਰਜ਼ੀ ਜੀ, ਹੁਣ ਸਟੇਟ ਆਪਦੇ ਬੰਦੇ ਭੇਜ ਦਿੰਦੀ ਹੁੰਦੀ ਹੈ, ਕੋਈ ਚੱਕਰ ਨਹੀਂ ਇਸ ਦੇ ਵਿੱਚ, ਉਹ ਕੇਸ ਮੈਂ ਹੀ ਲੜ।
ਪਰ ਲੋਕ ਕਹਿੰਦੇ ਕਾਨੂੰਨ ਦਾ ਕੰਮ ਹੈਗਾ, ਇਹ ਹੱਥ 'ਚ ਨਹੀਂ ਲੈਣਾ ਚਾਹੀਦਾ ਸੀਗਾ।
ਅੱਛਾ ਤੁਹਾਨੂੰ
ਸਰ, ਹੋਇਆ ਹੀ ਕੁਛ ਨਹੀਂ, ਕਾਨੂੰਨ ਅਸੀਂ ਹੱਥ 'ਚ ਲਿਆ ਹੀ ਨਹੀਂ। ਮੌਤ ਬਾਰੇ ਤਾਂ ਅਸੀਂ ਪਹਿਲੋਂ ਕਹਿੰਦੇ ਆ ਕਿ ਮੌਤ ਕਿਸ ਦਾ ਹੁੰਦਾ, ਕਤਲ ਕਿਸ ਨੇ ਕੀਤਾ, ਸਾਨੂੰ ਕੀ ਪਤਾ ਉਸ ਦੇ ਵਿੱਚ।
ਅੱਛਾ, ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਅੰਮ੍ਰਿਤਪਾਲ ਮਹਿਰੋਂ ਦਾ ਲਾਇਆ ਜਾ ਰਿਹਾ ਹੈ ਇਲਜ਼ਾਮ ਵੀ ਉਹ ਵਿਦੇਸ਼ ਭੱਜ ਗਿਆ, ਤੁਸੀਂ ਮੰਨਦੇ ਹੋ ਵੀ ਉਹਨੂੰ ਅਹ, ਨਿਆਂਪਾਲਿਕਾ ਦਾ ਟ੍ਰੇਸ ਕਰਨਗੇ?
ਨਹੀਂ ਜੀ, ਸਾਨੂੰ ਤਾਂ ਡਾਊਟ ਹੈ ਜੀ, ਪੁਲਿਸ ਦੇ ਕੋਲ ਹੈ ਇਹ। ਪੁਲਿਸ ਅੱਗੇ ਕੇਪੀਐਸ ਗਿੱਲ ਵੀ ਐਂ ਕਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਕੈਨੇਡਾ ਤੇ ਅਮਰੀਕਾ ਚਲੇ ਗਿਆ, ਪਿੱਛੋਂ ਫੇਕ ਐਨਕਾਊਂਟਰ ਕਰ ਦਿੰਦਾ ਸੀ। ਸਾਨੂੰ ਖਾਸ ਕਰਕੇ ਪੰਜਾਬ ਪੁਲਿਸ ਤੇ ਬਠਿੰਡਾ ਪੁਲਿਸ ਤੇ ਕੋਈ ਯਕੀਨ ਆ ਚੱਕਰ ਹੈ।
ਤੁਹਾਨੂੰ ਲੱਗਦਾ ਹੈ ਵੀ ਤੁਸੀਂ ਵੀ ਉਹਨਾਂ ਨੂੰ ਅਪੀਲ ਕਰੋਗੇ, ਮਤਲਬ ਮਹਿਰੋਂ ਵੀ ਆਪਦੀ ਅਰੈਸਟ ਪਾਵੇ, ਕਾਨੂੰਨ ਅੱਗੇ ਆਵੇ?
ਸਰ, ਸਾਨੂੰ ਪਤਾ ਹੀ ਨਹੀਂ, ਜੇ ਪਤਾ ਹੋਵੇ ਤਾਂ ਸਰੈਂਡਰ ਕਰਕੇ, ਪਹਿਲੀ ਗੱਲ ਤਾਂ ਮੇਰੀ ਸਰੈਂਡਰ ਦੀ ਗੱਲ ਸੁਣੋ, ਐਸ ਪੁਲਿਸ ਕੋਲ ਸਰੈਂਡਰ ਕਰਾਂਗੇ ਜਿਨ੍ਹਾਂ ਨੇ ਕਿੰਨੇ ਬੱਚੇ ਮਾਰਤੇ ਨੇ ਆਪਦੇ ਸੀਏ ਸਟਾਫ ਦੇ ਅੰਦਰ, ਕੋਈ ਐਕਸ਼ਨ ਲਿਆ? ਜੇ ਫੋਰ ਐਗਜ਼ਾਮਪਲ ਜੇ ਬੰਦਾ ਬਾਹਰ ਹੈ, ਤੁਹਾਡੀ ਗੱਲ ਤੇ ਐਡਮਿਟ ਕਰ ਲੈਂਦੇ ਆਪਾਂ, ਉਹ ਬੰਦਾ ਬਾਹਰ ਹੈ ਤੇ ਮੇਰੀ ਮਾਤਾ ਮਾਰੀ ਮੈਂ ਸਰੈਂਡਰ ਕਰਾ ਦੂੰਗਾ, ਇਹ ਕੱਲ ਨੂੰ ਕਤਲ ਕਰ ਦੇਣਗੇ। ਕਿੰਨੇ ਕਿੰਨੇ ਗਨਿਆਣੇ ਵਾਲੇ ਮਰਡਰ ਕੇਸ ਦਾ ਕੀ ਹੋਇਆ? ਸਾਨੂੰ ਬਠਿੰਡਾ ਪੁਲਿਸ ਤੇ ਕੋਈ ਯਕੀਨ ਨਹੀਂ, ਇਹਨਾਂ ਨੂੰ ਕਿਤੇ ਵੀ ਉਹ ਬੰਦੇ ਮਿਲ ਗਏ ਕਦੋਂ ਮਰਜ਼ੀ ਫੇਕ ਐਨਕਾਊਂਟਰ ਕਰ ਸਕਦੇ ਨੇ। ਇਸ ਵਕਤ ਪੰਜਾਬ ਦਾ ਬਹੁਤ ਬੁਰੇ ਹਾਲਾਤ।
ਕਿਹੜੀ ਪੁਲਿਸ ਦੇ ਕਿਹੜੀ ਪੁਲਿਸ ਕਿਹੜੀ ਪੁਲਿਸ ਦੇ ਕੀ ਨਾ ਤੁਹਾਨੂੰ ਜੀ?
ਸਾਨੂੰ ਪੰਜਾਬ ਪੁਲਿਸ ਤੇ ਯਕੀਨ ਹੀ ਹੈ ਨਹੀਂ ਇਹਨਾਂ ਤੇ, ਕਦੋਂ ਮਰਜ਼ੀ ਫੇਕ ਐਨਕਾਊਂਟਰ। ਜਦੋਂ ਅੱਬਲ ਅੱਬਲ ਤਾਂ ਇਹਨਾਂ ਦੀ ਅਰੈਸਟ ਅਰੈਸਟ ਹੀ ਕਰ ਸਕਦੇ ਨੇ, ਆਪਦੇ ਕੋਲ ਹੀ ਹੋਊਗਾ। ਜੇ ਕਿਤੇ ਖੁਦਾ ਨਾ ਖਾਸਤਾ ਬੰਦਾ ਬਾਹਰ ਹੋਇਆ ਤਾਂ ਕੋਰਟ 'ਚ ਸਰੈਂਡਰ ਕਰਾਂਗੇ ਅਸੀਂ, ਇਹਨਾਂ ਕੋਲ ਸਰੈਂਡਰ ਕਿਵੇਂ ਕਰਾਂਗੇ?
ਜੀ।
ਸੋ ਇਸ ਕਰਕੇ ਕੋਈ ਸਰੈਂਡਰ ਦੀ ਗੱਲ ਨਹੀਂ, ਉਹ ਝੂਠੀ ਗੱਲ ਫੈਲਾਈ ਜਾ ਰਹੀ ਹੈ ਪੰਜਾਬ ਦੇ ਅੰਦਰ।
ਠੀਕ।